ਗਣਾ ਰਾਉਦੇ ਰਣਾਉਦੇ ਥੱਪੜ ਮਾਰਿਆ ਇਹ ਅਸੀਂ ਤਲਵਿੰਦਰ ਕੌਰ ਦੇ ਨਾਲ ਆ ਗਵਿੰਦਰ ਕੌਰ ਦੀ ਸਹਾਇਤਾ ਵਜੋਂ ਰਾਸੀ 50000 ਰੁਪਇਆ ਅਲਾਨ ਕਰਦੇ ਆ ਅਸੀਂ ਕੁਲਵਿੰਦਰ ਕੌਰ ਭੈਣ ਦੇ ਨਾਲ ਖੜੇ ਆ ਜੋ ਉਹਨੇ ਕੀਤਾ ਕੰਮ ਉਹ ਬਹੁਤ ਹੀ ਸਲੰਘਾਜੋਗ ਆ ਤੇ ਉਹ ਜਲ ਕੰਗੜਾ ਰੌਤ ਕਿਸਾਨੀ ਮੋਰਚੇ 'ਚ ਬੀਬੀਆਂ ਭੈਣਾਂ ਨੂੰ ਗਲਤ ਬੋਲਦੀ ਸੀ ਵੀ ਟਕੇ ਟਕੇ ਤੇ 100-100 ਰੁਪਏ ਵਿੱਚ ਲਿਆਂਦੀਆਂ ਹੋਈਆਂ ਔਰਤਾਂ ਨੇ ਤੇ ਉਹ ਕੁਲਵਿੰਦਰ ਕੌਰ ਦੀ ਉਸ ਟਾਈਮ ਉਸ ਦੀ ਮਾਂ ਵੀ ਨਾਲ ਸੀ ਕਿਸਾਨੀ ਸੰਘਰਸ਼ ਤੇ ਉਸ ਦੇ ਗੁੱਸੇ ਵਜੋਂ ਉਹਨੇ ਕੰਗਣਾ ਰੌੜ ਦੇ ਰਣਾਉ ਦੇ ਥੱਪੜ ਮਾਰਿਆ ਤੇ ਇਹ ਅਸੀਂ ਕੁਲਵਿੰਦਰ ਕੌਰ ਦੇ ਨਾਲ ਆ ਤੇ ਸਾਰੀ ਇੱਕ ਸਾਰੇ ਕਿਸਾਨ ਸਾਰਾ ਪੰਜਾਬ ਉਹਨਾਂ ਦੇ ਨਾਲ ਖੜਾ ਤੇ ਅਸੀਂ ਬਾਕੀ ਕੁਲਵਿੰਦਰ ਕੌਰ ਦੀ ਸਹਾਇਤਾ ਵਜੋਂ ਰਾਸੀ 50000 ਰੁਪਇਆ ਐਲਾਨ ਕਰਦੇ ਆ ਮੈਂ ਪਰਮਿੰਦਰ ਸਿੰਘ ਮੰਗਟ 50000 ਰੁਪਇਆ ਕੁਲਵਿੰਦਰ ਕੌਰ ਨੂੰ ਅਸੀਂ ਰਾਸ਼ੀ ਦਮਾ ਉਹ ਵੇਖੋ ਜਿਹੜਾ ਤਰ੍ਹਾਂ ਦੇ ਨਾਲ ਨਾਲ ਲੱਫੇ ਦੇ ਕੱਢਿਆ ਜਾ ਰਿਹਾ ਕੋਈ ਐਸਾ ਕਿਵੇਂ ਪੂਰਾ ਸਲੋ ਨਾਲ ਲੋਕਾਂ ਨੂੰ ਫਸਾ ਲਿਆ ਉਹ ਜਿਵੇਂ ਹੁਣ ਕਹਿੰਦੇ ਸਰਕਾਰ ਕਹਿੰਦੀ ਆ ਵੀ ਅਸੀਂ ਬੇਟੀ ਕਲਵਿੰਦਰ ਕੌਰ ਨੂੰ ਵੀ ਅਸੀਂ ਨੌਕਰੀ ਤੋਂ ਬਰਖਾਸਤ ਕਰਾਂਗੇ ਉਸ ਨੂੰ ਉਦੋਂ ਪਹਿਲਾਂ ਕਈ ਕੰਪਨੀਆਂ ਹਾਲਾਂਕਿ ਇੱਕ ਫਿਲਮ ਫਿਲਮ ਸਟਾਰ ਬੰਦੇ ਨੇ ਵੀ ਕਿਹਾ ਵੀ 1 ਲੱਖ ਰੁਪਏ ਦੀ ਨੌਕਰੀ ਉਹ ਮੈਂ ਦਊਗਾ ਇੱਕ ਅੰਮ੍ਰਿਤਸਰ ਦਾ ਹਸਪੀਟਲ ਆ ਤੇ ਉਹਨਾਂ ਨੇ ਵੀ ਉਹਨਾਂ ਨੂੰ ਆਫਰ ਕੀਤਾ ਵੀ 1 ਲੱਖ ਰੁਪਇਆ ਅਸੀਂ ਉਹਨੂੰ ਨੌਕਰੀ ਪਰ ਮੰਥ ਦਵਾਂਗੇ ਤੇ ਹੋਰ ਬਾਕੀ ਸਾਰਾ ਪੰਜਾਬ ਉਹਨਾਂ ਦੇ ਨਾਲ ਖੜਾ ਤੇ ਬਾਕੀ ਸਹਿਤਾ ਕਰਨ ਨੂੰ ਵੀ ਅਜੇ ਹੋਰ ਵੀ ਸਮਾਜ ਸਮਾਜ ਸੇਵਕ ਜਥੇਬੰਦੀਆਂ ਨੂੰ ਮੈਂ ਵੀ ਅਪੀਲ ਕਰਦਾ ਵੀ ਉਹਦੇ ਨਾਲ ਵੱਧ ਤੋਂ ਵੱਧ ਖੜੋ ਤੇ ਬਾਕੀ ਅਸੀਂ ਤੇ ਸਰਕਾਰ ਤੋਂ ਮੰਗ ਕਰਦੇ ਆ ਵੀ ਉਹਨੂੰ ਜਿਹੜਾ ਸਸਪੈਂਡ ਕੀਤਾ ਉਹਨੂੰ ਬਹਾਲ ਕੀਤਾ ਜਾਵੇ ਜੀ ਕੀ ਨਾਮ ਆ ਜੀ ਨਿਰਮਲ ਸਿੰਘ ਜੀ ਨਿਰਮਲ ਜੀ ਅੱਜ ਜਿਹੜੀ ਕੀ ਮੀਟਿੰਗ ਕਹੀ ਆ ਪੀਜਾ ਜਿਹੜੇ ਮੇਰੇ ਇਹ ਮੀਟਿੰਗ ਹੈ ਮੈਂ ਵੀ ਕੱਲ ਜਿਹੜੀ 에어ਪੋਰਟ ਚੰਡੀਗੜ੍ਹ ਘਟਨਾ ਵਾਪਰੀ ਏ ਉੱਥੇ ਸਾਡੀ ਇੱਕ ਬੱਚੀ ਏ ਕੁਲਵਿੰਦਰ ਕੌਰ ਉਹਨੇ ਜਦੋਂ ਚੈਕਿੰਗ ਦੇ ਦੌਰਾਨ ਉਹਨੂੰ ਕਿਹਾ ਵੀ ਆ ਆ ਕੰਮ ਕਰੋ ਤੁਸੀਂ ਤੇ ਉਹਨਾਂ ਨੇ ਅੱਗੋਂ ਉਸ ਬਦਾਵਲੀ ਗਲਤ ਬੋਲੀ ਤਾਂ ਫਿਰ ਉਹਨਾਂ ਨੇ ਉੱਤੇ ਵਿਰੋਧ ਕਾਰਵਾਈ ਕਰਤੀ ਜਾਂ ਥੱਪੜ ਮਾਰਤਾ ਕੁਝ ਵੀ ਕਰਤਾ ਥੱਪੜ ਮਾਰਿਆ ਕੰਗਨਾ ਰਣੋਤ ਦੇ ਜਿਹੜੀ ਨਵੀਂ ਨਵੀਂ ਐਮਪੀ ਬਣ ਕੇ ਆਈ ਸੀ ਕਿਉਂਕਿ ਉਸ ਤੋਂ ਪਹਿਲਾਂ ਵੀ ਜਦੋਂ ਸਾਡਾ ਕਿਸਾਨੀ ਮੋਰਚਾ ਲੱਗਾ ਸੀ ਉਦੋਂ ਵੀ ਇਹਨੇ ਬਹੁਤ ਜ਼ਿਆਦਾ ਇੱਧਰ ਉੱਧਰ ਬਕਵਾਸਬਾਜ਼ੀ ਕੀਤੀ ਸੀ ਵੀ ਇਹ ਖਾਲਸਤਾਨੀ ਆ ਗਏ ਅੱਤਵਾਦੀ ਆ ਗਏ ਵੀ ਇਹ ਖਲ ਅਸਵਾਦੀ ਸਾਡੇ 100-200 ਰੁਪਿਆ ਦੇ ਸੀਕਣ ਵਾਲੀਆਂ ਔਰਤਾਂ ਨੇ ਹੁਣ ਜਦੋਂ ਕਿਸੇ ਦੀ ਮਾਂ ਭੈਣ ਨੂੰ ਕੋ ਬੋਲੇਗਾ ਸਾਹਮਣੇ ਜੇ ਕੋਈ ਆਏਗਾ ਤੇ ਫਿਰ ਉਹਤੇ ਤਾਂ ਇਹ ਸੁਭਾਅਕ ਹੀ ਹੈ ਵੀ ਗੁੱਸਾ ਤੇ ਆਵੇਗਾ ਹੀ ਪਰ ਉਸ ਤੋਂ ਬਾਅਦ ਵੀ ਜਦੋਂ ਇਹਨੂੰ ਤਾਂ ਵੀ ਥੱਪੜ ਵੱਜਣ ਤੋਂ ਬਾਅਦ ਵੀ ਅਕਲ ਨਹੀਂ ਆਈ ਇਹਦੀ ਭੈਣ ਨੇ ਵੀ ਫਿਰ ਉਲਟਾ ਫਗਵਾਸਬਾਜ਼ੀ ਫਿਰ ਕੀਤੀ ਏ ਜਦ ਕਿ ਇਹਨਾਂ ਲੋਕਾਂ ਤੇ ਪਰਚਾ ਕਰਨਾ ਬੰਦ ਹੈ ਖਾਲਸਤਾਨੀ ਦਾ ਟੈਗ ਤੇ ਤੁਸੀਂ ਸਾਨੂੰ ਆਪੇ ਹੀ ਦੇ ਰਹੇ ਹੋ ਜਦ ਕਿ ਅਸੀਂ ਤੇ ਕੋਈ ਗੱਲ ਨਹੀਂ ਕਰ ਰਹੇ ਜੇ ਤੁਸੀਂ ਜ਼ਬਰਦਸਤੀ ਸਾਨੂੰ ਬਣਾਓਗੇ ਤੇ ਫਿਰ ਅਸੀਂ ਕੀ ਕਹਿ ਸਕਨੇ ਆ ਵੀ ਸਾਣਾ ਨਾ ਬਣਾਓ ਜਦੋਂ ਕਿਸੇ ਤੇ ਗਲਤ ਤੁਸੀਂ ਥੋ ਵੀ ਦਿੱਤੀ ਤਾਂ ਫਿਰ ਠੀਕ ਹੈ ਜੋ ਕੁਝ ਤੁਸੀਂ ਕਹਿੰਦੇ ਹੋ ਠੀਕ ਹੈ ਪਰ ਤੁਹਾਡੀ ਇਹ ਗੱਲ ਉਹ ਗਲਤ ਹੈ ਕੋਈ ਇੱਥੇ ਕਿਸੇ ਦਾ ਕੋਈ ਵਿਵਾਦ ਨਹੀਂ ਸਾਰੇ ਭੈਣ ਭਰਾ ਬੜੇ ਪਿਆਰ ਵਧੀਆ ਮਾਹੌਲ ਚ ਰਹਿ ਰਹੇ ਨੇ ਔਰ ਤੁਹਾਡੇ ਸਾਰੇ ਇੰਡੀਆ ਦੇ ਨਾਲੋਂ ਪੰਜਾਬ ਦੇ ਵਿੱਚ ਵਧੀਆ ਮਾਹੌਲ ਹੈ ਤੁਸੀਂ ਆ ਕੇ ਚਾਰ ਦਿਨ ਵੇਖੋ ਇੱਥੇ ਤਾਨੂੰ ਪਤਾ ਲੱਗੇ ਤੁਸੀਂ ਬਾਹਰ ਹਵਾ ਚ ਗੱਲਾਂ ਮਾਰੀ ਜਾਂਦੇ ਹੋ ਇਸ ਕਰਕੇ ਤੁਹਾਨੂੰ ਬੇਨਤੀ ਇਹ ਵੀ ਆਪਣੇ ਜਿਹੜੇ ਤੁਸੀਂ ਗਲਤ ਸ਼ਬਦਾਵਲੀ ਵਰਤਦੇ ਹੋ ਇੱਥੇ ਕੋਈ ਸੰਕੋਚ ਕਰੋ ਤੇ ਜੇ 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 ਕੋਈ ਇਸ ਤਰ੍ਹਾਂ ਬੋਲੇਗਾ ਉਹਦੇ ਵਿਰੁੱਧ ਤੇ ਫਿਰ ਆਹੀ ਕੁਝ ਹੋਣਾ